ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। aamadmiparty ਦੇ ਉੱਪਰ ਲਗਾਤਾਰ ਵਿਰੋਧੀ ਤੰਜ ਕੱਸ ਰਹੇ ਨੇ ਤੇ ਹੁਣ ਨਵਾਂ ਤੰਜ ਹੈ ਜੋ akalidal ਦੇ ਅਰਸ਼ਦੀਪ ਸਿੰਘ ਕਲੇਰ ਨੇ ਕੱਸਿਆ। ਜੀ ਹਾਂ, ਅਰਸ਼ਦੀਪ ਕਲੇਰ ਦੇ ਵੱਲੋਂ ਮੁੱਖ ਮੰਤਰੀ bhagwantmann ਤੋਂ ਕਈ ਤਰ੍ਹਾਂ ਦੇ ਸਿੱਧੇ ਸਵਾਲ ਕੀਤੇ ਗਏ ਨੇ, ਜਿਸ ਦੇ ਵਿੱਚ ਉਹਨਾਂ ਨੇ ਸ਼ਰੇਆਮ ਇਹ ਕਿਹਾ ਕਿ ਕਠਪੁਤਲੀਆਂ ਨੇ ਜਿਹੜੀਆਂ ਉਹ ਪੰਜਾਬ ਦੇ ਲੀਡਰ ਬਣੇ ਹੋਏ ਨੇ ਤੇ ਇਹਨਾਂ ਕਠਪੁਤਲੀਆਂ ਨੂੰ kejriwal ਨੇ ਜਿਹੜੇ ਉਹ ਨਚਾ ਰਹੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਉਹਨਾਂ ਨੇ ਮਾਝੇ ਦੇ ਵਿੱਚ ਜਿਸ ਤਰ੍ਹਾਂ ਐਲਾਨ ਕੀਤੇ ਤਰਨਤਾਰਨ ਦੇ ਹਲਕੇ ਦੇ ਵਿੱਚ ਕਿ ਸੜਕਾਂ ਬਣਾਈਆਂ ਜਾਣਗੀਆਂ, ਉੱਥੋਂ ਨਵਾਂ ਕੈਂਡੀਡੇਟ ਐਲਾਨਿਆ, ਤਾਂ ਇਸ ਦੇ ਉੱਪਰ ਵੀ ਸਵਾਲ ਚੁੱਕਦਿਆਂ ਕਲੇਰ ਨੇ ਕਿਹਾ ਕਿ ਹਰ ਜ਼ਿਮਨੀ ਚੋਣ ਤੋਂ ਪਹਿਲਾਂ ਉਸ ਇਲਾਕੇ ਦੇ ਵਿੱਚ ਜਾ ਕੇ ਮੁੱਖ ਮੰਤਰੀ ਮਾਨ ਝੂਠ ਬੋਲਦੇ ਨੇ ਤੇ ਜਦੋਂ ਨਵੀਂ ਬਾਈ ਇਲੈਕਸ਼ਨ ਆ ਜਾਂਦੀ ਹੈ ਉਦੋਂ ਪਿਛਲੀ ਸਟੇਜ ਤੇ ਬੋਲੀਆਂ ਹੋਈਆਂ ਗੱਲਾਂ ਨੂੰ ਉਹ ਭੁੱਲ ਜਾਂਦੇ ਨੇ ਤੇ ਨਵੇਂ ਏਰੀਏ ਦੇ ਵਿੱਚ ਜਾ ਕੇ ਨਵੀਂ ਬਾਈ ਇਲੈਕਸ਼ਨ ਦੇ ਵਿੱਚ ਲੋਕਾਂ ਨੂੰ ਨਵੇਂ ਤਰੀਕੇ ਦੇ ਨਾਲ ਪ੍ਰਭਾਵਿਤ ਕਰਦੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦੇਖੋ, ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਮੁਖਤਿਆਰੇ ਆਮ, ਮੇਰੀ ਮੁਰਾਦ ਹੈ bhagwantmann ਸਾਹਿਬ, ਕਿਉਂਕਿ ਮੁਖਤਿਆਰੇ ਆਮ ਹੀ ਨੇ। ਅਸਲ ਮੁੱਖ ਮੰਤਰੀ ਤਾਂ ਪੰਜਾਬ ਦੇ ਅਰਵਿੰਦ kejriwal ਨੇ। ਦਿੱਲੀ ਬਹਿ ਕੇ kejriwal ਸਾਹਿਬ ਕਠਪੁਤਲੀਆਂ ਨਚਾ ਰਹੇ ਨੇ, ਜਿਵੇਂ ਧਾਗਾ ਖਿੱਚਦੇ ਨੇ ਕਠਪੁਤਲੀਆਂ ਨੱਚਦੀਆਂ ਫਿਰਦੀਆਂ। ਅੱਜ bhagwantmann ਸਾਹਿਬ ਤਰਨ ਤਾਰਨ ਪਹੁੰਚੇ, ਸਟੇਜ ਤੇ ਚੜ੍ਹ ਕੇ ਫੇਰ ਉਹੀ ਝੂਠ ਪਰੋਸਣਾ ਸ਼ੁਰੂ ਕਰਤਾ। ਹੜ੍ਹਾਂ ਦੇ ਵਿੱਚ ਤਾਂ bhagwantmann ਜੀ ਤੁਸੀਂ ਦਿਖੇ ਨਹੀਂ, ਪੰਜਾਬ ਦੀ ਮਦਦ ਕੋਈ ਕੀਤੀ ਨਹੀਂ, ਤੇ ਤੁਹਾਡੀ ਸਰਕਾਰ 12,000 ਕਰੋੜ ਆਪਦਾ ਦਾ ਖਾ ਗਈ, ਉਹਦਾ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ। ਅਕੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਹ ਪੈਸੇ ਵੰਡਤੇ, ਬਿਕਰਮ ਮਜੀਠੀਆ ਨੇ ਆਹ ਕਰਤਾ। bhagwantmann ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਦੱਸਣ ਲਈ ਬਹੁਤ ਕੁਝ ਹੈ। 2007 ਤੋਂ 17 ਦੀ ਸਰਕਾਰ ਹੋਵੇ, ਉਹ ਤੋਂ ਪਹਿਲਾਂ ਸ਼੍ਰੋਮਣੀ akalidal ਦੀਆਂ ਸਰਕਾਰਾਂ ਹੋਣ, ਪੰਜਾਬ ਦੇ ਵਿੱਚ ਡਿਵੈਲਪਮੈਂਟ ਦਿਖਦੀ ਹੈ। ਸੋ ਬਣਾਇਆ ਤੇ ਬਣਾਵਾਂਗੇ ਦਾ ਜਿਹੜਾ ਤੁਹਾਡੀ ਦੋਨਾਂ ਦੀ ਰਾਜਨੀਤੀ ਦੇ ਵਿੱਚ ਫਰਕ ਹੈ ਨਾ, ਇਹ ਬਹੁਤ ਵੱਡਾ ਫਰਕ ਹੈ ਜਿਹੜਾ ਕਦੇ ਤੁਹਾਡੀ ਸਮਝ ਨਹੀਂ ਆ ਸਕਦਾ। ਅੱਜ ਤਰਨ ਤਾਰਨ ਚ ਕੀ ਐਲਾਨ ਕਰਕੇ ਆਏ? ਆਖੇ ਜੀ ਤਰਨ ਤਾਰਨ ਚ ਮੈਡੀਕਲ ਕਾਲਜ ਬਣੂ। ਪੰਜਾਬ ਦੇ ਵਿੱਚ ਪਹਿਲਾਂ ਬਣ ਗਏ 16 ਮੈਡੀਕਲ ਕਾਲਜ, ਮਸਤੂਆਣਾ ਸਾਹਿਬ ਵਾਲਾ ਮੈਡੀਕਲ ਕਾਲਜ ਬਣ ਕੇ ਤਿਆਰ ਹੋ ਗਿਆ, ਬੱਚਿਆਂ ਦੀ ਐਡਮਿਸ਼ਨਾਂ ਉੱਥੇ ਹੋ ਗਈਆਂ। ਮੁੱਖ ਮੰਤਰੀ ਸਾਹਿਬ ਨੇ ਐਸਾ ਝੂਠ ਬੋਲਣ ਦਾ ਇੱਕ ਕੰਮ ਫੜਿਆ ਕਿ ਜਿੱਥੇ ਬਾਈ ਇਲੈਕਸ਼ਨ ਆਏ ਝੂਠ ਬੋਲਦੇ ਹੋ। ਜਲੰਧਰ 'ਚ ਤੁਸੀਂ ਕਹਿ ਕੇ ਆਏ ਸੀ ਜੀ ਹੁਣ ਮੈਂ ਜਲੰਧਰ ਰਿਹਾ ਕਰੂੰਗਾ, ਉਹ ਡਿਵੀਜ਼ਨਲ ਕਮਿਸ਼ਨਰ ਦੀ ਕੋਠੀ ਤੇ ਕਰੋੜਾਂ ਰੁਪਈਆ ਖਰਚਾਤਾ, ਰਹਿੰਦੇ ਹੋ ਤੁਸੀਂ ਜਲੰਧਰ। ਸੰਗਰੂਰ ਵਾਲੀ ਬਾਈ ਇਲੈਕਸ਼ਨ 'ਚ ਹੋਰ ਵਾਅਦੇ, ਮਤਲਬ ਜਿੱਥੇ ਬਾਈ ਇਲੈਕਸ਼ਨ ਉੱਥੇ ਨਵਾਂ ਝੂਠ, ਉੱਥੇ ਨਵਾਂ ਵਾਅਦਾ, ਉਹ ਤੋਂ ਬਾਅਦ ਨਵੀਂ ਬਾਈ ਇਲੈਕਸ਼ਨ, ਪਿਛਲੇ ਵਾਅਦੇ ਸਾਫ਼। ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲ ਕਰੋ ਸਟੇਜ ਤੇ ਖੜ ਕੇ। ਇਹ ਜਿਹੜੀ ਦੂਜੀਆਂ ਪਾਰਟੀਆਂ ਨਾਲ ਤੂੰ ਤੂੰ ਮੈਂ ਮੈਂ ਕਰਕੇ ਤੁਸੀਂ ਸਮਝਦੇ ਹੋ ਕਿ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਦੂੰ, ਨਹੀਂ। ਅੱਜ ਜੋ ਮੂਸੇ ਪਿੰਡ ਦੇ ਵਿੱਚ aamadmiparty ਦੇ ਵਰਕਰਾਂ ਨੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਉਹਦੇ ਬਾਰੇ ਤਾਂ ਤੁਸੀਂ ਬੋਲੇ ਨਹੀਂ।
ਇਹ ਜਿਹੜਾ ਮਨੀਸ਼ ਸਿਸੋਦੀਆ ਸਾਹਿਬ ਨੇ ਦਿੱਤਾ ਸੀ ਗੁਰਮੰਤਰ ਕਿ ਜੀ ਸਾਮ ਦਾਮ ਦੰਡ ਭੇਦ ਲਾ ਦਿਓ, ਉਹ ਲਾਉਣ ਲੱਗ ਗਏ ਅਗਲੇ। ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਕਰਜ਼ੇ ਦੀ ਪੰਡ ਤੁਸੀਂ ਪੰਜਾਬ ਦੇ ਸਿਰ ਤੇ ਚੜ੍ਹਾਤੀ, ਨਸ਼ਾ ਉਰੇ ਖੁੱਲ੍ਹੇਆਮ ਵਿਕ ਰਿਹਾ। ਹਾਈ ਕੋਰਟ ਨੇ ਕਿਹਾ ਕਿ ਤੁਹਾਡੀ ਤਾਂ ਆਪਣੀ ਸਰਕਾਰ ਵਿਕਾ ਰਹੀ ਹੈ, ਤੇ ਤੁਸੀਂ ਸਟੇਜਾਂ ਤੇ ਖੜੇ ਹੋ ਕੇ ਤੂੰ ਤੂੰ ਮੈਂ ਮੈਂ ਤਾਂ ਤੁਹਾਨੂੰ ਵਿਹਲ ਨਹੀਂ, ਔਰ ਲੋਕ ਹੁਣ ਤੁਹਾਨੂੰ ਸੁਣਨਾ ਨਹੀਂ ਚਾਹੁੰਦੇ। ਮੈਂ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਨਾ ਫੇਸਬੁੱਕ ਖੋਲ੍ਹ ਲਿਆ ਕਰੋ, ਮੈਂ ਬੜਾ ਸਪਸ਼ਟ ਤਾਂ ਕਹਿਣਾ, ਉਹਦੇ ਨੀਚੇ ਲੋਕਾਂ ਦੀ ਰਾਏ ਪੜ੍ਹਿਆ ਕਰੋ ਤੁਹਾਡੇ ਬਾਰੇ ਕੀ ਹੈ। ਤੁਹਾਡੀਆਂ ਸੋਸ਼ਲ ਮੀਡੀਆ ਟੀਮਾਂ ਹੰਭ ਗਈਆਂ ਕਮੈਂਟ ਡਿਲੀਟ ਕਰਦੇ ਕਰਦੇ, ਪਰ ਲੋਕ ਤੁਹਾਨੂੰ, ਤੁਹਾਡੀ ਪਾਰਟੀ ਨੂੰ ਸ਼ੀਸ਼ਾ ਦਿਖਾਉਂਦੇ ਰਹਿੰਦੇ ਨੇ ਤੇ ਰਹਿੰਦੇ ਰਹਿਣਗੇ, ਤੁਹਾਡੇ ਤੋਂ ਰੋਕੇ ਨਹੀਂ ਜਾਣੇ। ਇਹ ਜਿਹੜੀਆਂ ਗੱਲਾਂ ਆਪਾਂ ਕਿ ਜੀ ਬਿਕਰਮ ਮਜੀਠੀਆ, sukhbirbadal, ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ ਨੇ ਇੱਕ ਆਮ ਵਰਕਰ ਤੋਂ ਚੱਕ ਕੇ ਹਰਮੀਤ ਸੰਧੂ, ਜਿਨ੍ਹਾਂ ਨੂੰ ਅੱਜ ਤਾਜ਼ੇ ਤਾਜ਼ੇ ਜੁਆਇਨ ਕਰਾ ਕੇ ਕੈਂਡੀਡੇਟ ਲਾਉਂਦੇ ਆ, ਇਹਨਾਂ ਨੂੰ ਐਮਐਲਏ ਬਣਾਤਾ ਸੀ। ਤੁਹਾਡੇ ਤੋਂ ਤਾਂ ਦੁਬਾਰਾ ਇੱਕ ਫਾਰਮਰ ਐਮਐਲਏ ਨੂੰ ਐਮਐਲਏ ਵੀ ਨਹੀਂ ਬਣਾਇਆ ਜਾਣਾ। ਗੱਲ ਤਾਂ ਆਪਾਂ ਕੀ ਕਰਨੀ ਆ, ਔਰ ਤੁਹਾਡੇ ਦੂਜੇ ਵਰਕਰਾਂ ਦਾ ਕੀ ਹਾਲ ਹੈ ਜਿਹੜੇ ਵਿਚਾਰੇ ਦਰੀਆਂ ਵਿਛਾਉਂਦੇ ਸੀ ਕਿ ਜੀ ਅਸੀਂ ਤਾਂ ਦਰੀਆਂ ਵਿਛਾਉਣ ਵਾਲਿਆਂ ਨੂੰ ਟਿਕਟਾਂ ਦਿਆਂਗੇ। ਤੇ ਹਾਲਾਤ ਅੱਜ ਇਹ ਨੇ ਕਿ ਗੱਲਾਂ ਕਰਨੀਆਂ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ, ਗੱਲਾਂ ਕਰਨੀਆਂ ਆਪਾਂ ਬਿਕਰਮ ਮਜੀਠੀਆ ਸਾਹਿਬ ਦੀਆਂ, ਤੇ ਕੈਂਡੀਡੇਟ ਪਾਰਟੀ ਕੋਲ ਕੋਈ ਹੈ ਨਹੀਂ। ਉਹ ਆਪਾਂ ਦੂਜੀਆਂ ਪਾਰਟੀਆਂ ਤੋਂ ਲਿਆ ਲਿਆ ਕੇ ਜੁਆਇਨ ਕਰਾ ਕੇ ਉਹਨਾਂ ਨੂੰ ਆਪਾਂ ਇਲੈਕਸ਼ਨਾਂ ਲੜਾ ਰਹੇ ਹਾਂ। ਸੋ ਪਹਿਲਾਂ ਆਪਣੇ ਅੰਦਰ ਝਾਕੋ, ਪਹਿਲਾਂ ਦੇਖੋ ਕਿ 4 ਸਾਲ ਦੀ ਕੀ ਪ੍ਰਾਪਤੀ ਹੈ। ਹੁਣ ਸਟੇਜਾਂ ਤੇ ਖੜੇ ਹੋ ਕੇ ਰੌਲਾ ਪਾ ਕੇ ਵੋਟ ਨਹੀਂ ਪੈਣੀ। ਹੁਣ ਲੋਕ ਇਹ ਸਮਝਦੇ ਨੇ ਕਿ ਭਗਵੰਤ ਮਾਨ ਸਾਹਿਬ ਨੂੰ ਇੱਕੋ ਕੰਮ ਆਉਂਦਾ, ਸਟੇਜ ਚਲਾਉਣੀ। ਸੋ ਗੁਰੂ ਸਾਹਿਬ ਕਿਰਪਾ ਕਰਨਗੇ, ਸਾਲ ਦਾ ਸਮਾਂ ਰਹਿ ਗਿਆ, ਤੁਸੀਂ ਜਾ ਕੇ ਦੁਬਾਰਾ ਬੰਬੇ ਬੰਬੇ ਕੋਈ ਸਟੇਜ ਵਾਲਾ ਪ੍ਰੋਗਰਾਮ ਦੇਖੋ ਜਾਂ ਲਾਫਟਰ ਵਿਦ ਕਪਿਲ ਵਾਲੇ 'ਚ ਚਲ ਜਾਓ ਜਾਂ ਆਪਣਾ ਕੋਈ ਖੋਲ੍ਹ ਲਓ ਸ਼ੋਅ, ਕਿਉਂਕਿ 2027 ਤੋਂ ਬਾਅਦ ਪੰਜਾਬ ਨੇ ਦੁਬਾਰਾ aamadmiparty ਨੂੰ ਪੰਜਾਬ ਦੇ ਵਿੱਚ ਮੂੰਹ ਨਹੀਂ ਲਾਉਣਾ, ਕਿਉਂਕਿ ਇੰਨਾ ਬਰਬਾਦੀ ਵੱਲ ਪੰਜਾਬ ਨੂੰ ਤੁਸੀਂ ਲੋਕਾਂ ਨੇ ਧੱਕਿਆ। ਦੇਖੋ, ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਮੁਖਤਿਆਰੇ ਆਮ, ਮੇਰੀ ਮੁਰਾਦ ਹੈ ਭਗਵੰਤ ਮਾਨ ਸਾਹਿਬ, ਕਿਉਂਕਿ ਮੁਖਤਿਆਰੇ ਆਮ ਹੀ ਨੇ। ਅਸਲ ਮੁੱਖ ਮੰਤਰੀ ਤਾਂ ਪੰਜਾਬ ਦੇ ਅਰਵਿੰਦ kejriwal ਨੇ। ਦਿੱਲੀ ਬਹਿ ਕੇ kejriwal ਸਾਹਿਬ ਕਠਪੁਤਲੀਆਂ ਨਚਾ ਰਹੇ ਨੇ, ਜਿਵੇਂ ਧਾਗਾ ਖਿੱਚਦੇ ਨੇ ਇਹ ਕਠਪੁਤਲੀਆਂ ਨੱਚਦੀਆਂ ਫਿਰਦੀਆਂ। ਅੱਜ ਭਗਵੰਤ ਮਾਨ ਸਾਹਿਬ ਤਰਨ ਤਾਰਨ ਪਹੁੰਚੇ, ਸਟੇਜ ਤੇ ਚੜ੍ਹ ਕੇ ਫੇਰ ਉਹੀ ਝੂਠ ਪਰੋਸਣਾ ਸ਼ੁਰੂ ਕਰਤਾ। ਹੜ੍ਹਾਂ ਦੇ ਵਿੱਚ ਤਾਂ ਭਗਵੰਤ ਮਾਨ ਜੀ ਤੁਸੀਂ ਦਿਖੇ ਨਹੀਂ, ਪੰਜਾਬ ਦੀ ਮਦਦ ਕੋਈ ਕੀਤੀ ਨਹੀਂ, ਤੇ ਤੁਹਾਡੀ ਸਰਕਾਰ 12,000 ਕਰੋੜ ਆਪਦਾ ਦਾ ਖਾ ਗਈ, ਉਹਦਾ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ। ਅਖੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਹ ਪੈਸੇ ਵੰਡਤੇ, ਬਿਕਰਮ ਮਜੀਠੀਆ ਨੇ ਆਹ ਕਰਤਾ। ਭਗਵੰਤ ਮਾਨ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਦੱਸਣ ਲਈ ਬਹੁਤ ਕੁਝ ਹੈ। 2007 ਤੋਂ 17 ਦੀ ਸਰਕਾਰ ਹੋਵੇ, ਉਹ ਤੋਂ ਪਹਿਲਾਂ ਸ਼੍ਰੋਮਣੀ akalidal ਦੀਆਂ ਸਰਕਾਰਾਂ ਹੋਣ, ਪੰਜਾਬ ਦੇ ਵਿੱਚ ਡਿਵੈਲਪਮੈਂਟ ਦਿਖਦੀ ਹੈ। ਸੋ ਬਣਾਇਆ ਤੇ ਬਣਾਵਾਂਗੇ ਦਾ ਜਿਹੜਾ ਤੁਹਾਡੀ ਦੋਨਾਂ ਦੀ ਰਾਜਨੀਤੀ ਦੇ ਵਿੱਚ ਫਰਕ ਹੈ ਨਾ, ਇਹ ਬਹੁਤ ਵੱਡਾ ਫਰਕ ਹੈ ਜਿਹੜਾ ਕਦੇ ਤੁਹਾਡੀ ਸਮਝ ਨਹੀਂ ਆ ਸਕਦਾ। ਅੱਜ ਤਰਨ ਤਾਰਨ ਚ ਕੀ ਐਲਾਨ ਕਰਕੇ ਆਏ? ਅਖੇ ਜੀ ਤਰਨ ਤਾਰਨ ਚ ਮੈਡੀਕਲ ਕਾਲਜ ਬਣੂ। ਪੰਜਾਬ ਦੇ ਵਿੱਚ ਪਹਿਲਾਂ ਬਣ ਗਏ 16 ਮੈਡੀਕਲ ਕਾਲਜ, ਮਸਤੂਆਣਾ ਸਾਹਿਬ ਵਾਲਾ ਮੈਡੀਕਲ ਕਾਲਜ ਬਣ ਕੇ ਤਿਆਰ ਹੋ ਗਿਆ, ਬੱਚਿਆਂ ਦੀ ਐਡਮਿਸ਼ਨਾਂ ਉੱਥੇ ਹੋ ਗਈਆਂ।
ਮੁੱਖ ਮੰਤਰੀ ਸਾਹਿਬ ਨੇ ਐਸਾ ਝੂਠ ਬੋਲਣ ਦਾ ਇੱਕ ਕੰਮ ਫੜਿਆ ਕਿ ਜਿੱਥੇ ਬਾਈ ਇਲੈਕਸ਼ਨ ਆਏ, ਝੂਠ ਬੋਲਦੇ ਹੋ। ਜਲੰਧਰ 'ਚ ਤੁਸੀਂ ਕਹਿ ਕੇ ਆਏ ਸੀ ਜੀ ਹੁਣ ਮੈਂ ਜਲੰਧਰ ਰਿਹਾ ਕਰੂੰਗਾ, ਉਹ ਡਿਵੀਜ਼ਨਲ ਕਮਿਸ਼ਨਰ ਦੀ ਕੋਠੀ ਤੇ ਕਰੋੜਾਂ ਰੁਪਈਆ ਖਰਚਾਤਾ, ਰਹਿੰਦੇ ਹੋ ਤੁਸੀਂ ਜਲੰਧਰ? ਸੰਗਰੂਰ ਵਾਲੀ ਬਾਈ ਇਲੈਕਸ਼ਨ 'ਚ ਹੋਰ ਵਾਅਦੇ, ਮਤਲਬ ਜਿੱਥੇ ਬਾਈ ਇਲੈਕਸ਼ਨ ਉੱਥੇ ਨਵਾਂ ਝੂਠ, ਉੱਥੇ ਨਵਾਂ ਵਾਅਦਾ, ਉਹ ਤੋਂ ਬਾਅਦ ਨਵੀਂ ਬਾਈ ਇਲੈਕਸ਼ਨ, ਪਿਛਲੇ ਵਾਅਦੇ ਸਾਫ਼। ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲ ਕਰੋ ਸਟੇਜ ਤੇ ਖੜ ਕੇ। ਇਹ ਜਿਹੜੀ ਦੂਜੀਆਂ ਪਾਰਟੀਆਂ ਨਾਲ ਤੂੰ ਤੂੰ ਮੈਂ ਮੈਂ ਕਰਕੇ ਤੁਸੀਂ ਸਮਝਦੇ ਹੋ ਕਿ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਦੂੰ, ਨਹੀਂ। ਅੱਜ ਜੋ ਮੂਸੇ ਪਿੰਡ ਦੇ ਵਿੱਚ aamadmiparty ਦੇ ਵਰਕਰਾਂ ਨੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਉਹਦੇ ਬਾਰੇ ਤਾਂ ਤੁਸੀਂ ਬੋਲੇ ਨਹੀਂ। ਇਹ ਜਿਹੜਾ ਮਨੀਸ਼ ਸਿਸੋਦੀਆ ਸਾਹਿਬ ਨੇ ਦਿੱਤਾ ਸੀ ਗੁਰਮੰਤਰ ਕਿ ਜੀ ਸਾਮ ਦਾਮ ਦੰਡ ਭੇਦ ਲਾ ਦਿਓ, ਉਹ ਲਾਉਣ ਲੱਗ ਗਏ ਅਗਲੇ। ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਕਰਜ਼ੇ ਦੀ ਪੰਡ ਤੁਸੀਂ ਪੰਜਾਬ ਦੇ ਸਿਰ ਤੇ ਚੜਾਤੀ, ਨਸ਼ਾ ਉਰੇ ਖੁੱਲ੍ਹੇਆਮ ਵਿਕ ਰਿਹਾ। ਹਾਈ ਕੋਰਟ ਨੇ ਕਿਹਾ ਕਿ ਤੁਹਾਡੀ ਤਾਂ ਆਪਣੀ ਸਰਕਾਰ ਵਿਕਾਰੀ ਹੈ, ਤੇ ਤੁਸੀਂ ਸਟੇਜਾਂ ਤੇ ਖੜੇ ਹੋ ਕੇ ਤੂੰ ਤੂੰ ਮੈਂ ਮੈਂ ਤਾਂ ਤੁਹਾਨੂੰ ਵਿਹਲ ਨਹੀਂ, ਔਰ ਲੋਕ ਹੁਣ ਤੁਹਾਨੂੰ ਸੁਣਨਾ ਨਹੀਂ ਚਾਹੁੰਦੇ। ਮੈਂ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਨਾ ਫੇਸਬੁੱਕ ਖੋਲ੍ਹ ਲਿਆ ਕਰੋ, ਮੈਂ ਬੜਾ ਸਪਸ਼ਟ ਤਾਂ ਕਹਿਣਾ, ਉਹਦੇ ਨੀਚੇ ਲੋਕਾਂ ਦੀ ਰਾਏ ਪੜ੍ਹਿਆ ਕਰੋ ਤੁਹਾਡੇ ਬਾਰੇ ਕੀ ਹੈ। ਤੁਹਾਡੀਆਂ ਸੋਸ਼ਲ ਮੀਡੀਆ ਟੀਮਾਂ ਹੰਭ ਗਈਆਂ ਕਮੈਂਟ ਡਿਲੀਟ ਕਰਦੇ ਕਰਦੇ, ਪਰ ਲੋਕ ਤੁਹਾਨੂੰ, ਤੁਹਾਡੀ ਪਾਰਟੀ ਨੂੰ ਸ਼ੀਸ਼ਾ ਦਿਖਾਉਂਦੇ ਰਹਿੰਦੇ ਨੇ ਤੇ ਰਹਿੰਦੇ ਰਹਿਣਗੇ, ਤੁਹਾਡੇ ਤੋਂ ਰੋਕੇ ਨਹੀਂ ਜਾਣੇ। ਇਹ ਜਿਹੜੀਆਂ ਗੱਲਾਂ ਆਪਾਂ ਕਿ ਜੀ ਬਿਕਰਮ ਮਜੀਠੀਆ, sukhbirbadal, ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ ਨੇ ਇੱਕ ਆਮ ਵਰਕਰ ਤੋਂ ਚੱਕ ਕੇ ਹਰਮੀਤ ਸੰਧੂ, ਜਿਨ੍ਹਾਂ ਨੂੰ ਅੱਜ ਤਾਜ਼ੇ ਤਾਜ਼ੇ ਜੁਆਇਨ ਕਰਾ ਕੇ ਕੈਂਡੀਡੇਟ ਲਾਉਂਦੇ ਆ, ਇਹਨਾਂ ਨੂੰ ਐਮਐਲਏ ਬਣਾਤਾ ਸੀ। ਤੁਹਾਡੇ ਤੋਂ ਤਾਂ ਦੁਬਾਰਾ ਇੱਕ ਫਾਰਮਰ ਐਮਐਲਏ ਨੂੰ ਐਮਐਲਏ ਵੀ ਨਹੀਂ ਬਣਾਇਆ ਜਾਣਾ। ਗੱਲ ਤਾਂ ਆਪਾਂ ਕੀ ਕਰਨੀ ਆ, ਔਰ ਤੁਹਾਡੇ ਦੂਜੇ ਵਰਕਰਾਂ ਦਾ ਕੀ ਹਾਲ ਹੈ ਜਿਹੜੇ ਵਿਚਾਰੇ ਦਰੀਆਂ ਵਿਛਾਉਂਦੇ ਸੀ ਕਿ ਜੀ ਅਸੀਂ ਤਾਂ ਦਰੀਆਂ ਵਿਛਾਉਣ ਵਾਲਿਆਂ ਨੂੰ ਟਿਕਟਾਂ ਦਿਆਂਗੇ, ਤੇ ਹਾਲਾਤ ਅੱਜ ਇਹ ਨੇ ਕਿ ਗੱਲਾਂ ਕਰਨੀਆਂ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ, ਗੱਲਾਂ ਕਰਨੀਆਂ ਆਪਾਂ ਬਿਕਰਮ ਮਜੀਠੀਆ ਸਾਹਿਬ ਦੀਆਂ, ਤੇ ਕੈਂਡੀਡੇਟ ਪਾਰਟੀ ਕੋਲ ਕੋਈ ਹੈ ਨਹੀਂ, ਉਹ ਆਪਾਂ ਦੂਜੀਆਂ ਪਾਰਟੀਆਂ ਤੋਂ ਲਿਆ ਲਿਆ ਕੇ ਜੁਆਇਨ ਕਰਾ ਕੇ ਉਹਨਾਂ ਨੂੰ ਆਪਾਂ ਇਲੈਕਸ਼ਨਾਂ ਲੜਾ ਰਹੇ ਹਾਂ। ਸੋ ਪਹਿਲਾਂ ਆਪਣੇ ਅੰਦਰ ਝਾਕੋ, ਪਹਿਲਾਂ ਦੇਖੋ ਕਿ 4 ਸਾਲ ਦੀ ਕੀ ਪ੍ਰਾਪਤੀ ਹੈ। ਹੁਣ ਸਟੇਜਾਂ ਤੇ ਖੜੇ ਹੋ ਕੇ ਰੌਲਾ ਪਾ ਕੇ ਵੋਟ ਨਹੀਂ ਪੈਣੀ। ਹੁਣ ਲੋਕ ਇਹ ਸਮਝਦੇ ਨੇ ਕਿ bhagwantmann ਸਾਹਿਬ ਨੂੰ ਇੱਕੋ ਕੰਮ ਆਉਂਦਾ, ਸਟੇਜ ਚਲਾਉਣੀ। ਸੋ ਗੁਰੂ ਸਾਹਿਬ ਕਿਰਪਾ ਕਰਨਗੇ, ਸਾਲ ਦਾ ਸਮਾਂ ਰਹਿ ਗਿਆ, ਤੁਸੀਂ ਜਾ ਕੇ ਦੁਬਾਰਾ ਬੰਬੇ ਕੋਈ ਸਟੇਜ ਵਾਲਾ ਪ੍ਰੋਗਰਾਮ ਦੇਖੋ ਜਾਂ ਲਾਫਟਰ ਵਿਦ ਕਪਿਲ ਵਾਲੇ 'ਚ ਚੱਲ ਜਾਓ ਜਾਂ ਆਪਣਾ ਕੋਈ ਖੋਲ੍ਹ ਲਓ ਸ਼ੋਅ, ਕਿਉਂਕਿ 2027 ਤੋਂ ਬਾਅਦ ਪੰਜਾਬ ਨੇ ਦੁਬਾਰਾ aamadmiparty ਨੂੰ ਪੰਜਾਬ ਦੇ ਵਿੱਚ ਮੂੰਹ ਨਹੀਂ ਲਾਉਣਾ, ਕਿਉਂਕਿ ਇੰਨਾ ਬਰਬਾਦੀ ਵੱਲ ਪੰਜਾਬ ਨੂੰ ਤੁਸੀਂ ਲੋਕਾਂ ਨੇ ਧੱਕਿਆ।
ਸੋ ਤੁਹਾਨੂੰ ਦੱਸ ਦਈਏ ਕਿ ਤਰਨ ਤਾਰਨ ਦੇ ਵਿੱਚ ਉਮੀਦਵਾਰ ਐਲਾਨ ਦੇ ਸਮੇਂ ਕਈ ਤਰ੍ਹਾਂ ਦੇ ਇਲਜ਼ਾਮ ਜਿਹੜੇ ਉਹ akalidal ਦੇ ਉੱਪਰ ਲਗਾਏ ਗਏ ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਬਿਨਾਂ ਨਾਮ ਲਏ ਬਿਕਰਮ ਮਜੀਠੀਆ ਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ। ਇਸ ਤੋਂ ਬਾਅਦ akalidal ਇੱਕ ਵਾਰੀ ਫਿਰ ਤੋਂ ਗੁੱਸੇ ਦੇ ਵਿੱਚ ਹੈ ਤੇ ਅਕਾਲੀ ਲੀਡਰ ਨੇ ਜਿਹੜੇ ਉਹ ਮੁੱਖ ਮੰਤਰੀ ਮਾਨ ਤੋਂ ਕਈ ਤਰ੍ਹਾਂ ਦੇ ਜਵਾਬ ਮੰਗ ਰਹੇ ਨੇ।